ਸਤਿ ਸ਼੍ਰੀ ਅਕਾਲ ਜੀ। ਮੈਂ ਵਿਕਰਮ ਹਾਮਦ ਤੁਹਾਡਾ ਸਵਾਗਤ ਕਰਦਾ ਹਾਂ ਮੇਰੇ ਪਿੰਡ ਹਾਮਦ ਵਲੌਗ ਦੇ ਵਿੱਚ, ਜਿਸ ਵਿੱਚ ਅੱਜ ਗੱਲ ਕਰਨ ਜਾ ਰਹੇ ਹਾਂ ਅਸੀਂ ਹਾਰੇ ਦੀ। ਹਾਰਾ ਮਿੱਟੀ ਤੋਂ ਜੰਮੀ ਮਾਵਾਂ ਦੀ ਰਸੋਈ। ਕਦੇ ਪੁਰਾਣੇ ਪੰਜਾਬ ਦੇ ਘਰਾਂ ਵਿੱਚ ਰਸੋਈ ਦੀ ਕੰਧ ਨਾਲ ਲੱਗਾ ਇੱਕ ਮਿੱਟੀ ਦਾ ਅਡੋਲ ਸਾਥੀ ਹੁੰਦਾ ਸੀ ਹਾਰਾ। ਨਾ ਲੋਹੇ ਦੇ ਚੁੱਲ੍ਹੇ, ਨਾ ਗੈਸ ਦੀ ਤਿੱਖੀ ਅੱਗ, ਥੋੜ੍ਹੀਆਂ ਪਾਥੀਆਂ, ਕੁਝ ਗੋਹੇ ਅਤੇ ਉਸ ਧੀਮੀ ਧੁਖਦੀ ਅੱਗ ਦੇ ਬਣਦਾ ਸੀ ਘਰ ਦਾ ਪਿਆਰ। ਹਾਰੇ ਵਿੱਚ ਪੱਕੇ ਦੁੱਧ ਦੀ ਮਹਿਕ, ਦਾਲ ਦੀ ਭੁੰਨੀ ਸੁਗੰਧ ਤੇ ਸਾਗ ਦਾ ਉਹ ਮਿੱਟੀ ਵਾਲਾ ਸਵਾਦ ਘਰ ਦੇ ਆਂਗਣ ਨੂੰ ਵੀ ਭੁੱਖਾ ਕਰ ਦਿੰਦਾ ਸੀ। ਹਾਰਾ ਕੇਵਲ ਰਸੋਈ ਦਾ ਹਿੱਸਾ ਨਹੀਂ ਸੀ, ਇਹ ਪਿੰਡ ਦੀਆਂ ਔਰਤਾਂ ਦੇ ਹੱਥਾਂ ਦੀ ਕਲਾ ਸੀ। ਮਿੱਟੀ ਨੂੰ ਰੂਪ ਦੇ ਕੇ ਉਸਦੇ ਮੂੰਹ ਤੇ ਕਦੇ ਮੋਰਾਂ ਦੇ ਨਿਸ਼ਾਨ, ਕਦੇ ਪੰਛੀਆਂ ਦੇ ਚਿਹਰੇ, ਕਦੇ ਮਾਲਾ ਵਰਗੀਆਂ ਗੁੱਤਾਂ। ਹਰ ਘਰ ਦਾ ਹਾਰਾ ਵੱਖਰਾ ਸੀ, ਉਸ ਘਰ ਦੇ ਲੋਕਾਂ ਵਰਗਾ ਸੀ। ਪਰ ਸਮਾਂ ਬਦਲਿਆ, ਚੁੱਲ੍ਹਾ ਸਟੋਵ ਬਣ ਗਿਆ, ਸਟੋਵ ਗੈਸ ਬਣ ਗਿਆ ਤੇ ਹਾਰਾ ਕਹਾਣੀਆਂ ਦੀ ਗੱਲ ਬਣ ਕੇ ਰਹਿ ਗਿਆ। ਅੱਜ ਜੇ ਕੋਈ ਪੁੱਛੇ ਹਾਰਾ ਕੀ ਹੁੰਦਾ ਹੈ, ਤਾਂ ਸ਼ਾਇਦ ਸਾਡੀ ਚੁੱਪੀ ਜਵਾਬ ਹੋਵੇ। ਕਦੇ ਜੋ ਮਿੱਟੀ ਦਾ ਇੱਕ ਚੁੱਲ੍ਹਾ ਘਰ ਦੀਆਂ ਰੂਹਾਂ ਨੂੰ ਸਵਾਦ ਦਿੰਦਾ ਸੀ, ਤੇ ਅੱਜ ਉਹ ਯਾਦਾਂ ਵਾਂਗ ਧੁਖਦਾ ਹੈ। Thank you so much. ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਆ ਜੀ। ਤੁਹਾਡੇ ਪਿਆਰ ਤੇ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ। ਅਸੀਂ ਹੋਰ ਇਸੇ ਤਰ੍ਹਾਂ ਦੀਆਂ ਸੱਭਿਆਚਾਰਕ ਵੀਡੀਓ ਲੈ ਕੇ ਆਉਂਦੇ ਰਵਾਂਗੇ।